ਦੇ ਵਿੱਚ ਹੋ ਗਿਆ ਵੱਡਾ ਧਮਾਕਾ ਇਲਾਕੇ ਦੇ ਵਿੱਚ ਫੈਲ ਗਈ ਹੈ ਦਹਿਸ਼ਤ ਤੇ ਇੱਕ ਵਿਅਕਤੀ ਹੋ ਗਿਆ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਜਿहां ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਬਾਈਪਾਸ ਦੀ ਸੈੱਟ ਐਵੇਨਿਊ ਦੇ ਬਾਹਰ ਇੱਕ ਵੱਡਾ ਧਮਾਕਾ ਹੋਇਆ ਧਮਾਕੇ ਦੀ ਆਵਾਜ਼ ਬਹੁਤ ਜ਼ਿਆਦਾ ਸੀ ਇਸ ਕਰਕੇ ਲੋਕ ਸੈਮ ਗਏ ਨੇ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦੇ ਦਿੱਤੀ ਗਈ ਹੈ ਪੁਲਿਸ ਅਧਿਕਾਰੀ ਇੱਥੇ ਮੌਕੇ ਤੇ ਹੀ ਪਹੁੰਚ ਗਏ ਨੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਤਮਾਕਾ ਹੋਣ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇੱਕ ਵਿਅਕਤੀ ਆਪਣੇ ਹੱਥ ਦੇ ਵਿੱਚ ਹੈਂਡ ਗ੍ਰੇਨੇਡ ਲੈ ਕੇ ਆਇਆ ਸੀ ਤੇ ਹੈਂਡ ਗ੍ਰੇਨੇਡ ਉਸ ਦੇ ਹੱਥ ਦੇ ਵਿੱਚ ਹੀ ਫਟ ਗਿਆ ਜਿਸ ਕਰਕੇ ਆਵਾਜ਼ ਬਹੁਤ ਜ਼ਿਆਦਾ ਆਈ ਇਸ ਵਿਅਕਤੀ ਦੀਆਂ ਬਾਹਾਂ ਲੱਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਜਿੱਥੇ ਕਿ ਉਸ ਦਾ ਇਲਾਜ ਹੋ ਰਿਹਾ ਹੈ ਹਾਲਾਂਕਿ ਇਸ ਗੱਲ ਦੀ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਸ ਥਾਂ ਤੇ ਤਮਾਕਾ ਹੋਇਆ ਉਸ ਥਾਂ ਤੇ ਇੱਕ ਖੰਭਾ ਵੀ ਹੈ ਤੇ ਹੋ ਸਕਦਾ ਹੈ ਖੰਬੇ ਦੀਆਂ ਤਾਰਾਂ ਦੇ ਕਾਰਨ ਇਹ ਤਮਾਕਾ ਹੋਇਆ ਹੋਵੇ ਪੁਲਿਸ ਦੇ ਵੱਲੋਂ ਤਮਾਕਾ ਹੋਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਪੈਨਿਕ ਕ੍ਰੀਏਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਕਿਉਂਕਿ ਅਜੇ ਹਾਂ ਕੁਝ ਵੀ ਨਹੀਂ ਹੈ ਜਿਸ ਤਰ੍ਹਾਂ ਦੇ ਨਾਲ ਲੋਕ ਸਹਿਮ ਰਹੇ ਨੇ ਫਿਰ ਵੀ ਪੁਲਿਸ ਦੇ ਵੱਲੋਂ ਤਮਾਕਾ ਹੋਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਕਾਈਪੋਟੇਰੇ ਕਿਹ ਕਾ ਹਾਂਜੀ ਜੀ ਇਹ ਬਲਾਸਟ ਹੋਇਆ ਹੈ ਤੇ ਬਲਾਸਟ ਦੀ ਆਵਾਜ਼ ਕਾਫੀ ਜ਼ਿਆਦਾ ਆਈ ਹੈ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜੋ ਮਰਜ਼ੀ ਕਹੀ ਜਾਵੇ ਟਾਈ ਫਟੇ ਦਾ ਕਵੇ ਰੂੜੀ ਦਾ ਕਵੇ ਇੱਕ ਜਾਨੇ ਦੀ ਡੈਥ ਹੋ ਚੁੱਕੀ ਆ ਇਹ ਪਤਾ ਨਹੀਂ ਕਿੰਨੇ ਕ ਜਾਨਿਆਂ ਦੀ ਡੈਥ ਹੋਣੀ ਹੈ ਤੇ ਸਾਡੇ ਪਿੰਡ ਦੇ ਵਸਾਆਂ ਦੀ ਕਿਸਮਤ ਚੰਗੀ ਆ ਕਿ ਜਿਹੜਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਜਿਹੜਾ ਮੇਰੇ ਵੀਰ ਨੇ ਰਵਨੀਕ ਨੇ ਜਿੰਨੀਆਂ ਵੀ ਗੱਲਾਂ ਇਹ ਕਈਆਂ ਨੇ ਇਹ ਸਾਰੀਆਂ ਹੀ ਸਚਾਈ ਹੈ ਇਹਨਾਂ ਦੇ ਵਿੱਚ ਸੱਚ ਆ ਕਿ ਪੁਲਿਸ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਦੀ ਆਪਣੀ ਡਿਊਟੀ ਆ ਜਿਹੜੀ ਵਧੀਆ ਤਰੀਕੇ ਨਾਲ ਨਹੀਂ ਕਰਦੀ ਜਗਰਪੁਰ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਜਿਹੜੀ ਆ ਕਰਦਾ ਹੋਵੇ ਤੇ ਇਹ ਨੋਬਤ ਆਣੀ ਨਹੀਂ ਸੀ। ਇਸ ਤਰ੍ਹਾਂ ਦੀ ਨੋਬਤ ਕੋਈ ਵੀ ਨਹੀਂ ਆਣੀ ਸੀ। ਇਹ ਬੰਬ ਬਲਾਸਟ ਇੱਥੇ ਹੋਇਆ ਵਾ ਹੁਣ ਜੋ ਮਰਜ਼ੀ ਕਰ ਜਾਵੇ ਅਸੀਂ ਤੇ ਪੁਲਿਸ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਆ ਕਿ ਜੋ ਵੀ ਆ ਜਨਤਾ ਨੂੰ ਸੱਚਾਈ ਦੱਸਣ ਕਿ ਤਾਂ ਕਿ ਆਪਾਂ ਵੀ ਨਾਲ ਨਾਲ ਕੇ ਇਹਨਾਂ ਦੇ ਉਸ ਤਾਈ ਤੱਕ ਜਿਹੜਾ ਪਹੁੰਚ ਸਕੀਏ ਤੇ ਅੱਗੇ ਦਾ ਇਹ ਇਸ ਤਰ੍ਹਾਂ ਦੀ ਵਾਰਦਾਤ ਕੋਈ ਪਿੰਡ ਦੇ ਵਿੱਚ ਜਿਹੜੀ ਆ ਨਾ ਹੋ ਸਕੇ। ਕੱਲ ਇੱਕ ਕੌਂਸਲਰ ਦਾ ਵੀ ਕਤਲ ਕਰ ਦਿੱਤਾ ਗਿਆ। ਹਾਂਜੀ ਬਿਲਕੁਲ ਜੀ। ਉਹ ਸਾਡੇ ਵੀਰ ਜੀ ਨੇ ਤੁਹਾਨੂੰ ਦੱਸਿਆ ਤੇ ਆ ਕਿ ਡੈਥ ਹੋਣ ਤੋਂ ਬਾਅਦ ਜੇ ਆਪਾਂ ਤੁਰ ਪੈਨੇ ਆ ਫੜਾ ਫੜਨ ਤੁਰ ਪੈਨੇ ਆ ਮਿੰਟ ਵਿੱਚ ਆਪਾਂ ਕਹਿ ਵੀ ਦਿੰਨੇ ਆ ਕਿ ਆ ਵੀ ਪੜਿਆ ਗਿਆ ਉਹ ਵੀ ਪੜਿਆ ਗਿਆ ਪਰ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਇਹ ਪੁਲਿਸ ਪਰਸਾਸਨ ਆਪਣੀ ਵਰਦੀ ਬਚਾਉਣ ਵਾਸਤੇ ਬਾਅਦ ਚ ਜਿਹੜੇ ਮਰਜੀ ਬੰਦੇ ਨੂੰ ਫੜ ਕੇ ਤੇ ਉਹਦੇ ਤੇ ਜਿਹੜਾ ਕ੍ਰਾਈਮ ਆ ਉਹਦੇ ਨਾਮ ਆ ਲਾ ਦਿੰਦੇ ਆ ਤੇ ਚਲੋ ਜੀ ਕੇਸ ਨੂੰ ਬੰਦ ਕਰ ਦਿੰਦੇ ਆ ਬਾਕੀ ਹੁੰਦਾ ਇਸ ਤਰ੍ਹਾਂ ਦਾ ਕੁਛ ਨਹੀਂ ਆ ਡੈਥ ਹੋਣ ਤੋਂ ਬਾਅਦ ਆਪਾਂ ਫੜਦੇ ਆ ਬੰਦੇ ਨੂੰ ਪਹਿਲਾਂ ਕਿਉਂ ਨਹੀਂ ਆਪਾਂ ਕੇਸ ਨੂੰ ਕਰਦੇ ਹੈਂਡਲ ਕੁਛ ਵੀ ਨਹੀਂ ਇਸ ਤਰ੍ਹਾਂ ਦਾ ਹੁੰਦਾ ਇਹ ਸਾਹਮਣੇ ਆਇਆ ਹੈ ਕਿ ਐਜਾਂ ਦੇ ਜਿਹੜੇ ਐਂਟੀ ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ دہشت ਫਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਇਤਾਂ ਦੇ ਅਪੈਂਡੈਂਟ ਏਰੀਆਸ ਜੀ ਇਹ ਪਿਕਅਪ ਤੇ ਡ੍ਰੌਪ ਸਪਾਟਸ ਹੁੰਦੇ ਨੇ ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ ਉਤੋਂ ਚੱਕਣ ਆਇਆ ਸੀਗਾ ਕਨਸਾਈਨਮੈਂਟ ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ ਏ ਪਲਾਸ ਹੋ ਗਿਆ ਤਾਂ ਸਰ ਜੇਕਰ ਅਸੀਂ ਗੱਲ ਕਰੀਏ ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ ਇਹ ਨਹੀਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ ਪੁਲਿਸ ਇਜ਼ ਔਨ ਦਾ ਜੌਬ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ ਇੱਕ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਜੋ ਵੀ ਸੀਗਾ ਅਸੀਂ ਪੂਰੀ ਤਹਿਕੀਕਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਇਹ ਤੁਸੀਂ ਦੇਖੋਗੇ ਇਹ ਅਬੈਂਡੰਟ ਏਰੀਆ ਸੀਗਾ ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ ਦੇਖ ਨਹੀਂ ਰਹੀ ਐ ਸਾਨੂੰ ਕੋਈ ਵੀ ਅਧਰ ਉਹਨਾਂ ਨਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ ਉਹ ਜ਼ਰੂਰ ਕਰਾਂਗੇ ਜੀ ਜਿਵੇਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਈਡੈਂਟੀਫਾਈ ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਈਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਠੀਕ ਆ ਸਰ ਠੀਕ ਹੈ ਇਹ ਕੋਈ ਸ਼ਨਾਖਤ ਹੋਈ ਕਿ ਇਹ ਇਹ ਅਸੀਂ ਕਰ ਰਹੇ ਆ ਜੀ ਕੋਸ਼ਿਸ਼ ਕਰ ਰਹੇ ਆ ਅਸੀਂ ਜਿਹੜੇ ਆਸ-ਪਾਸੇ ਦੇ ਪਿੰਡਾਂ ਸੀਗੇ ਸਾਡੀਆਂ ਟੀਮ ਦੇ ਬੰਦੇ ਕੰਮਾਂ ਲਈ ਕਿ ਜਾ ਰਹੇ ਆ ਇਹ ਬੰਦਾ ਜਿਹੜਾ ਜਿਹੜਾ ਸ਼ਖਸ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਪਕੌੜਾ ਹੈ ਕੋਈ ਜਿਹੜਾ ਅਕਿਊਜ਼ ਹੋਵੇ ਕ੍ਰਿਮੀਨਲ ਬੰਦਾ ਹੋਵੇ ਅਸੀਂ ਸਾਰੀ ਇਹ ਜਿਹੜੀ ਜਾਣਦੀ ਨੇ ਇਹ ਚੱਲਦੀ ਹੈ ਠੀਕ ਹੈ ਸਰ ਪ੍ਰਸਤ ਕਿੱਦਾਂ ਪਹੁੰਚਿਆ ਇਹ 30 ਤੋਂ ਵੱਡੀ ਗੱਲ ਹੈ ਜੀ ਬਿਲਕੁਲ ਉਹੀ ਅਸੀਂ ਤੁਹਾਨੂੰ ਦੱਸ ਰਿਹਾ ਕਿ ਇਹ ਅਬੈਂਡੰਟ ਦਾ ਇਲਾਕਾ ਹੈ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫਰਮੇਸ਼ਨ ਸਾਡੀਆਂ ਪਿਛਲੀਆਂ ਜਿਹੜੀਆਂ ਤਫ਼ਤੀਸ਼ਾਂ ਨੇ ਉਹਦੇ ਚ ਇੰਨਾ ਹੀ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਅਬੈਂਡੰਟ ਸਪਾਟਸ 'ਤੇ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਇਹ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ ਇਹਦਾ ਵੀ ਸਾਨੂੰ ਸ਼ੱਕ ਹੈ ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸੈਂਡ ਲੋਕੇ ਇਹ ਬਲਾਸਟ ਠੀਕ ਹੈ ਥੈਂਕ ਯੂ ਸਰ ਪਾਜੀ ਕਹਿੰਦੇ ਕਿ ਹਾਂਜੀ ਜੀ ਇਹ ਬਲਾਸਟ ਹੋਇਆ ਹੈ ਤੇ ਬਲਾਸਟ ਦੀ ਆਵਾਜ਼ ਕਾਫੀ ਜ਼ਿਆਦਾ ਆਈ ਹੈ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜੋ ਮਰਜ਼ੀ ਕਹੀ ਜਾਵੇ ਟਾਈ ਫਟੇ ਦਾ ਕਵੇ ਰੂਹੀ ਦਾ ਕਵੇ ਇੱਕ ਜਾਨੇ ਦੀ ਡੈਥ ਹੋ ਚੁੱਕੀ ਆ ਇਹ ਪਤਾ ਨਹੀਂ ਕਿੰਨੇ ਕ ਜਾਨਿਆਂ ਦੀ ਡੈਥ ਹੋਣੀ ਹੈ ਤੇ ਸਾਡੇ ਪਿੰਡ ਦੇ ਵਸਨੀਕਾਂ ਦੀ ਕਿਸਮਤ ਚੰਗੀ ਆ ਕਿ ਜਿਹੜਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਬਾਕੀ ਜਿਹੜਾ ਮੇਰੇ ਵੀਰ ਨੇ ਰਵਨੀਕ ਨੇ ਜਿੰਨੀਆਂ ਵੀ ਗੱਲਾਂ ਇਹ ਕਈਆਂ ਨੇ ਇਹ ਸਾਰੀਆਂ ਹੀ ਸਚਾਈ ਹੈ ਇਹਨਾਂ ਦੇ ਵਿੱਚ ਸੱਚ ਹੈ ਕਿ ਪੁਲਸ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਦੀ ਆਪਣੀ ਡਿਊਟੀ ਆ ਜਿਹੜੀ ਵਧੀਆ ਤਰੀਕੇ ਨਾਲ ਨਹੀਂ ਕਰਦੀ ਜੇ ਅਗਰ ਪੁਲਸ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਜਿਹੜੀ ਆ ਕਰਦਾ ਹੋਵੇ ਤੇ ਇਹ ਨੋਬਤ ਆਣੀ ਨਹੀਂ ਸੀ ਇਸ ਤਰ੍ਹਾਂ ਦੀ ਨੋਬਤ ਕੋਈ ਵੀ ਨਹੀਂ ਆਣੀ ਸੀ ਇਹ ਬੰਬ ਬਲਾਸਟੇ ਤੇ ਹੋਇਆ ਵਾ ਹੁਣ ਜੋ ਮਰਜੀ ਕਰ ਜਾਵੇ ਅਸੀਂ ਤੇ ਪੁਲਿਸ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਆ ਕਿ ਜੋ ਵੀ ਆ ਜਨਤਾ ਨੂੰ ਸਚਾਈ ਦੱਸਣਾ ਕਿ ਤਾਂ ਕਿ ਆਪਾਂ ਵੀ ਨਾਲ ਰਲ ਕੇ ਇਹਨਾਂ ਦੇ ਉਸ ਤੱਕ ਜਿਹੜਾ ਪਹੁੰਚ ਸਕੀਏ ਤੇ ਅੱਗੇ ਦਾ ਇਹ ਇਸ ਤਰ੍ਹਾਂ ਦੀ ਵਾਰਦਾਤ ਕੋਈ ਪਿੰਡ ਦੇ ਵਿੱਚ ਜੜੀ ਆ ਨਾ ਹੋ ਸਕੀ। ਹਾਂਜੀ ਬਿਲਕੁਲ ਜੀ। ਉਹ ਸਾਡੇ ਵੀਰ ਜੀ ਨੇ ਤੁਹਾਨੂੰ ਦੱਸਿਆ ਤੇ ਆ ਕਿ ਡੈਥ ਤੋਂ ਬਾਅਦ ਆਪਾਂ ਤੁਰ ਪੈਨੇ ਆ ਫੜਾ ਫੜ ਪਣ ਤੁਰ ਪੈਨੇ ਆ ਅੰਮ੍ਰਿਤ ਵਿੱਚ ਆਪਾਂ ਕਹਿ ਵੀ ਦਿੰਨੇ ਆ ਕਿ ਆ ਵੀ ਪੜਿਆ ਗਿਆ ਉਹ ਵੀ ਪੜਿਆ ਗਿਆ ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਇਹ ਪੁਲਿਸ ਪ੍ਰਸ਼ਾਸਨ ਆਪਣੀ ਬਰਦੀ ਬਚਾਉਣ ਵਾਸਤੇ ਬਾਅਦ ਚ ਜਿਹੜੇ ਮਰਜੀ ਬੰਦੇ ਨੂੰ ਫੜ ਕੇ ਤੇ ਉਹਦੇ ਤੇ ਜਿਹੜਾ ਕ੍ਰਾਈਮ ਆ ਉਹਦੇ ਨਾਮ ਆ ਲਾ ਦਿੰਦੇ ਆ ਤੇ ਚਲੋ ਜੀ ਕੇਸ ਨੂੰ ਬੰਦ ਕਰ ਦਿੰਦੇ ਆ ਬਾਕੀ ਹੁੰਦਾ ਇਸ ਤਰ੍ਹਾਂ ਦਾ ਕੁਝ ਨਹੀਂ ਆ ਡੈਥ ਤੋਂ ਬਾਅਦ ਆਪਾਂ ਫੜਦੇ ਆ ਬੰਦੇ ਨੂੰ ਪਹਿਲਾਂ ਕਿਉਂ ਨਹੀਂ ਆਪਾਂ ਕੇਸ ਨੂੰ ਕਰਦੇ ਹੈਂਡਲ ਕੁਝ ਵੀ ਨਹੀਂ ਇਸ ਤਰ੍ਹਾਂ ਦਾ ਹੁੰਦਾ ਇਹ ਸਾਹਮਣੇ ਆਇਆ ਹੈ ਕਿ ਐਦਾਂ ਦੇ ਜਿਹੜੇ ਐਂਟੀ ਨੈ ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ